ਜਮੀਲ ਸਾਹਿਬ, ਮੈਂ ਤੁਹਾਨੂੰ ਵਿੱਚ ਟੋਕੂੰਗਾ। ਤੁਸੀਂ ਕਿਹਾ ਕਿ ਬਾਦਲ ਸਾਹਿਬ ਨੇ ਇਹ ਮਤਲਬ ਸ਼ੁਰੂ ਕਰਤਾ, ਮੁਸਲਮਾਨਾਂ ਨੂੰ ਸਹੂਲਤ ਦੇ ਦਿੱਤੀ। ਇਹਦਾ ਮਤਲਬ ਕਹੂੰਗਾ, ਆਲਦੋ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹੋ, ਇਹਦਾ ਮਤਲਬ ਵੀ ਤੁਹਾਡੀ ਪਾਰਟੀ ਨਾਲੋਂ ਤਾਂ ਵਧੀਆ ਤੇ ਫਿਰ ਅਕਾਲੀ ਦਲ ਦਾ ਮੁਸਲਮਾਨਾਂ ਵਾਸਤੇ। ਮੰਨਦੇ ਹੋ ਇਸ ਗੱਲ ਨੂੰ?
ਦੇਖੋ ਜੀ, ਇਹ ਤਾਂ ਮੈਂ ਹੁਣ ਸਾਨੂੰ ਮੰਨਣਾ ਪਊਗਾ ਕਿ ਦੇਖੋ, ਜਿਹੜੀ ਪਾਰਟੀ ਨੇ ਮਤਲਬ ਸਾਰੇ ਪੱਖਾਂ ਦਾ ਸੋਚਦੀ ਹੈ, ਸਾਰੇ ਤਬਕਿਆਂ ਦਾ ਸੋਚਦੀ ਹੈ, ਇੱਕ ਸਹੂਲਤ ਪਾਰਟੀ ਨੇ ਸਾਨੂੰ ਦਿੱਤੀ ਅਕਾਲੀ ਦਲ ਨੇ, ਕਾਂਗਰਸ ਦੇ ਟਾਈਮ ਚੱਲਦੀ ਰਹੀ, ਹੁਣ ਆਮ ਆਦਮੀ ਪਾਰਟੀ ਨੇ ਬੰਦ ਕਰਤੀ। ਤੇ ਜਿਹੜੀ ਇਹ ਪਾਰਟੀ ਹੈ, ਇਹ ਲਗਭਗ ਮੁਸਲਮਾਨਾਂ ਦੇ ਵਿਰੁੱਧ ਹੈ, ਖਿਲਾਫ ਹੈ ਮੁਸਲਮਾਨਾਂ ਦੇ।
ਤੁਸੀਂ ਮੰਨਦੇ ਹੋ ਇਸ ਗੱਲ ਨੂੰ?
ਹਾਂ, ਬਿਲਕੁਲ ਮੰਨਦਾ ਜੀ ਮੈਂ ਇਸ ਨੂੰ, ਕਿਉਂਕਿ ਸਾਡਾ ਇੱਕ ਦੇਖੋ ਮਲੇਰਕੋਟਲੇ 'ਚ ਜਿਹੜਾ ਵਿਧਾਇਕ ਹੈ, ਸਾਡਾ ਐਮਐਲਏ ਹੈ, ਇੱਕ ਹੁੰਦਾ ਇਹ ਪੂਰੇ ਪੰਜਾਬ 'ਚ 117 ਐਮਐਲਏ ਨੇ, ਇੱਕ ਮੁਸਲਿਮ ਹੁੰਦਾ ਹੈ, ਤਾਂ ਉਹ ਇੱਕ ਜਿਹੜਾ ਵਿਧਾਇਕ ਹੈ ਉਹ ਹਰ ਵਾਰ ਮੰਤਰੀ ਬਣਾਇਆ ਜਾਂਦਾ ਹੈ। ਤਾਂ ਜੋ ਇਹ ਆਮ ਆਦਮੀ ਪਾਰਟੀ ਪਹਿਲੀ ਸਰਕਾਰ ਹੈ ਜਿਹਨੇ ਇਹਨੂੰ ਮੰਤਰੀ ਨਹੀਂ ਬਣਾਇਆ ਹੈਗਾ, ਸਾਡੇ ਵਿਧਾਇਕ ਨੂੰ। ਦੇਖੋ ਜੀ, ਆਮ ਆਦਮੀ ਪਾਰਟੀ ਦਾ ਜੋ ਗ੍ਰਾਫ ਹੈ ਬਹੁਤ ਨੀਚੇ ਨੀਚੇ ਜਾ ਰਿਹਾ ਉਹ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ ਸਭ ਮਤਲਬ ਲਫਾਜੀ ਸਾਬਤ ਹੋ ਰਹੀਆਂ ਨੇ ਕਿ ਸਿਰਫ ਗੱਲਾਂ ਦੇ ਵਿੱਚ ਇਹ ਦੱਸ ਰਹੇ ਨੇ ਕਿ ਅਸੀਂ ਆਹ ਕਰ ਰਹੇ ਹਾਂ, ਸਿੱਖਿਆ ਕ੍ਰਾਂਤੀ ਹੈ, ਹੁਣ ਪੁਰਾਣੀਆਂ ਦੀਵਾਰਾਂ ਤੇ ਇੱਕ ਬੋਰਡ ਲਾ ਕੇ ਅਸੀਂ ਉਹਦਾ ਉਦਘਾਟਨ ਕਰ ਰਹੇ ਹਾਂ। ਕੁਛ ਨਹੀਂ ਹੈ ਇਹਦੇ ਪੱਲੇ ਜੀ ਸਰਕਾਰ ਦੇ, ਸਰਕਾਰ ਬਿਲਕੁਲ ਡਾਵਾਂਡੋਲ ਹੈ ਇਸ ਮਾਮਲੇ 'ਚ।
Welcome to recent Times, ਮੈਂ ਮਾਮੂਨ ਰਸ਼ੀਦ ਅੱਜ ਆਪ ਸਭ ਦੇ ਰੂਬਰੂ ਹਾਂ ਔਰ ਅੱਜ ਜਿਸ ਟੌਪਿਕ ਦੇ ਉੱਪਰ ਗੱਲ ਕਰਨ ਵਾਸਤੇ ਤੁਹਾਡੇ ਰੂਬਰੂ ਹੋ ਰਿਹਾ, ਉਹ ਟੌਪਿਕ ਹੈ ਹਿਬਾਨਾਮਾ ਔਰ ਹਿਬੇਨਾਮੇ ਦਾ ਜਿਹੜਾ ਇੰਤਕਾਲ ਹੈ। ਇਸ ਸੰਬੰਧੀ ਮਲੇਰਕੋਟਲਾ ਦੇ ਵਿੱਚ ਕਾਫੀ ਦੇਰ ਤੋਂ ਡਿਮਾਂਡ ਮਤਲਬ ਆਉਂਦੀ ਰਹੀ ਹੈ ਔਰ ਵੱਖ-ਵੱਖ ਆਗੂਆਂ ਨੇ, ਵੱਖ-ਵੱਖ ਲੋਕਾਂ ਨੇ ਇਸ ਮੁੱਦੇ ਨੂੰ ਚੱਕਿਆ ਹੈ। ਪਰ ਅਨਫੋਰਚੂਨੇਟਲੀ ਅਗਰ ਮੈਂ ਗੱਲ ਕਰਾਂ ਇਸ ਸ਼ਹਿਰ ਦੇ ਐਮਐਲਏ ਦੀ, ਐਮਐਲਏ ਨੇ ਹੁਣ ਤੱਕ ਕਿਸੇ ਦੀ ਕੋਈ ਸੁਣਵਾਈ ਨਹੀਂ ਕੀਤੀ। ਇੱਕ ਰਿਪਰੈਜ਼ੈਂਟੇਟਿਵ ਹੁੰਦਾ ਪਬਲਿਕ ਦਾ, ਉਸ ਪਬਲਿਕ ਨੇ ਪਬਲਿਕ ਦੀ ਗੱਲ ਨੂੰ ਸਰਕਾਰਾਂ ਤੱਕ ਲੈ ਕੇ ਜਾਣਾ ਹੁੰਦਾ ਹੈ। ਔਰ ਇਹ ਇੰਨੀ ਮੰਦਭਾਗੀ ਘਟਨਾ ਹੈ ਕਿ ਮਲੇਰਕੋਟਲੇ ਦੇ ਵਿੱਚ ਇੱਕ ਮੁਸਲਮਾਨ ਐਮਐਲਏ ਹੋਣ ਦੇ ਬਾਵਜੂਦ ਉਹ ਮੁਸਲਮਾਨਾਂ ਦੀ ਇੱਕ ਆਵਾਜ਼ ਨੂੰ ਚੱਕਣ ਦੇ ਵਿੱਚ ਐਮਐਲਏ ਸਾਹਿਬ ਨਾਕਾਮ ਹੋਏ ਨੇ। ਔਰ ਇਹ ਜੋ ਆਵਾਜ਼ ਹੈ ਹੁਣ ਚੱਕੀ ਹੈ ਐਡਵੋਕੇਟ ਜਮੀਲ ਜੌੜਾ ਜੀ ਨੇ। ਐਡਵੋਕੇਟ ਵੀ ਨੇ, ਪੱਤਰਕਾਰ ਵੀ ਨੇ, ਸਮਾਜ ਸੇਵੀ ਵੀ ਨੇ। ਇਹਨਾਂ ਨੇ ਹੁਣ ਇੱਕ ਮੁਲਾਕਾਤ ਕੀਤੀ ਹੈ। ਅੱਕ ਕੇ ਜਦੋਂ ਮਲੇਰਕੋਟਲੇ 'ਚ ਕੋਈ ਹੱਲ ਨਾ ਹੋਇਆ, ਇਹ ਗਏ ਸੀਐਮ ਆਫਿਸ। ਸੀਐਮ ਆਫਿਸ ਜਾ ਕੇ ਆਪਣੀ ਇੱਕ ਗੁਹਾਰ ਲਾਈ ਹੈ ਔਰ ਉੱਥੋਂ ਇਹਨਾਂ ਨੂੰ ਕੀ ਉਮੀਦ ਹੈ, ਆਓ ਆਪਾਂ ਗੱਲ ਕਰਦੇ ਹਾਂ ਔਰ ਪੂਰੇ ਮਾਮਲੇ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ ਜਮੀਲ ਜੌੜਾ ਜੀ ਤੋਂ। ਜੌੜਾ ਜੀ, ਸਭ ਤੋਂ ਪਹਿਲਾਂ welcome ਕਹੂੰਗਾ ਤੁਹਾਨੂੰ ਆਪਣੇ ਚੈਨਲ Recent Times 'ਚ ਜੀ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਮਾਮੂਨ ਸਾਹਿਬ ਤੁਹਾਡੇ ਚੈਨਲ ਦਾ ਕਿ ਤੁਸੀਂ ਜੋ ਆਮ ਜਨਤਾ ਦੇ ਮੁੱਦੇ ਨੇ, ਆਮ ਲੋਕਾਂ ਦੇ ਮੁੱਦੇ ਨੇ, ਸਹੀ ਮੁੱਦੇ ਨੇ, ਤੁਸੀਂ ਉਹਨਾਂ ਤੇ ਗੱਲ ਕਰਦੇ ਹੋ ਤੇ ਬਿਨਾਂ ਕਿਸੇ ਨਿਰਪੱਖ ਹੋ ਕੇ, ਕਿ ਇਹ ਨਹੀਂ ਕੋਈ ਸਰਕਾਰ ਦਾ ਪੱਖ ਹੈ, ਉਹਦਾ ਪੱਖ ਹੈ। ਦੇਖੋ, ਜੋ ਲੋਕਾਂ ਗੱਲਾਂ ਸਰਕਾਰ ਤੱਕ ਪਹੁੰਚਣੀਆਂ ਚਾਹੀਦੀਆਂ ਨੇ, ਉਹ ਸਾਡੀ ਜ਼ਿੰਮੇਵਾਰੀ ਹੈ। ਧੰਨਵਾਦ ਜੀ ਤੁਹਾਡਾ।
ਜਮੀਲ ਸਾਹਿਬ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ, ਲੋਕਲ ਐਮਐਲਏ ਨੂੰ ਇਸ ਮੁੱਦੇ ਤੇ ਜੋ ਤੁਸੀਂ ਆਹ ਐਪਲੀਕੇਸ਼ਨ ਸੀਐਮ ਆਫਿਸ ਦੇ ਕੇ ਆਏ ਹੋ, ਸੀਐਮ ਸਾਹਿਬ ਨੂੰ ਦੇ ਕੇ ਆਏ ਹੋ, ਪਹਿਲਾਂ ਕਿੰਨੀ ਵਾਰ ਮਿਲ ਚੁੱਕੇ ਜੀ?
ਸਰ, ਅਸੀਂ ਚਾਰ ਵਾਰ ਮਿਲ ਚੁੱਕੇ ਉਹਨਾਂ ਨੂੰ, ਐਮਐਲਏ ਸਾਹਿਬ ਨੂੰ। ਦੇਖੋ, ਬਹੁਤ ਹੀ ਮਤਲਬ ਮੰਦਭਾਗਾ ਹੈ ਇਹ, ਸਾਨੂੰ ਬੜੀ ਇਸ ਗੱਲ ਤੇ ਉਹ ਆਉਂਦੀ ਹੈ। ਸਾਨੂੰ ਦੇਖੋ ਗੁੱਸਾ ਵੀ ਹੈ, ਸਾਡੇ ਆਪਦੇ ਐਮਐਲਏ ਨੇ, ਅਸੀਂ ਆਪ ਵੀ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਹਾਂ ਪਹਿਲਾਂ ਸ਼ੁਰੂ ਤੋਂ। ਤਾਂ ਸਾਡਾ ਆਪਦਾ ਐਮਐਲਏ ਹੋ ਕੇ ਪੰਜਾਬ ਦੇ ਵਿੱਚ ਇੱਕੋ ਇੱਕ ਐਮਐਲਏ ਹੈ ਜੋ ਮੁਸਲਿਮ ਹੈ, ਤੇ ਅਸੀਂ ਬਹੁਤ ਇਹਨਾਂ ਦੇ ਮਾਣ ਸੀ ਸਾਨੂੰ ਵੀ ਇਹ ਦੇਖੋ ਸਾਡੇ ਹਰ ਪੱਖੋਂ ਨਾਲ ਰਹਿਣ, ਖਾਸ ਤੌਰ ਤੇ ਮੁਸਲਿਮ ਭਾਈਚਾਰੇ ਦਾ ਤਾਂ ਖਿਆਲ ਰੱਖਣਗੇ ਇਹ, ਕਿਉਂਕਿ ਇਹਨਾਂ ਦੀ ਆਪਣੀ ਕਮਿਊਨਿਟੀ ਹੈ ਇਹ। ਪਰ ਇਹਨਾਂ ਨੇ ਕੋਈ ਵੀ ਧਿਆਨ ਨਹੀਂ ਦਿੱਤਾ ਹੈਗਾ ਇਹ ਤੇ। ਸਰਕਾਰ ਬਣੀ ਨੂੰ 3 ਸਾਲ ਹੋਏ ਨੇ ਜੀ ਅਜੇ ਆਮ ਆਦਮੀ ਪਾਰਟੀ ਦੀ।
ਜੀ।
3 ਸਾਲਾਂ ਦੇ ਵਿੱਚੋਂ 2.5 ਸਾਲ ਤੇ ਇਹ ਬੰਦ ਰਿਹਾ ਜੀ। ਇਹ 2 ਸਾਲ ਪਹਿਲਾਂ ਬੰਦ ਰਿਹਾ ਜੀ ਤੇ ਹੁਣ 6 ਮਹੀਨੇ 7 ਮਹੀਨੇ ਹੁਣ ਹੋ ਗਏ ਨੇ ਬੰਦ ਪਏ ਨੂੰ ਜੀ ਇਹ।
ਸਰ, ਪਹਿਲੀਆਂ ਸਰਕਾਰਾਂ ਦੇ ਵਿੱਚ ਚੱਲਦਾ ਸੀਗਾ ਜੀ?
ਪਹਿਲਾਂ ਜੀ ਇਹ ਮੈਂ ਤੁਹਾਨੂੰ ਇਹਦੀ ਬਰੀਫ ਜੀ ਇੱਕ ਜਾਣਕਾਰੀ ਦੇ ਦਾਂ ਵੀ ਹੇਵਾ ਹੈ ਕੀ। ਇਹ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਨਾ 2008 ਦੇ ਵਿੱਚ, ਉਦੋਂ ਬਾਦਲ ਸਾਹਿਬ ਨੇ ਦੇਖਿਆ ਕਿ ਇਹ ਜਿਹੜੀ ਕੌਮ ਹੈ ਨਾ ਮੁਸਲਿਮ ਕੌਮ, ਬਹੁਤ ਦਬੀ ਕੁਚਲੀ ਕੌਮ ਹੈ, ਮਤਲਬ ਮਾਲੀ ਤੌਰ ਤੇ ਬਹੁਤ ਪਛੜੇ ਹੋਏ ਨੇ ਲੋਕ ਇਹਦੇ, ਤਾਂ ਇਹਨਾਂ ਨੂੰ ਇੱਕ ਸਹੂਲਤ ਦਿੱਤੀ ਜਾਵੇ।
ਜੀ।
ਇਹ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ ਇਹਦੀ। ਤਾਂ ਉਹਨਾਂ ਨੇ ਇਹ ਸਹੂਲਤ ਦਿੱਤੀ ਕਿ ਇੱਕ ਛੋਟੀ ਜਿਹੀ ਮਤਲਬ ਸਟਾਂਪ ਡਿਊਟੀ ਘੱਟ ਕਰਕੇ ਤੂੰ ਆਪਦੀ ਜਾਇਦਾਦ ਜੇ ਕਿਸੇ ਨੇ ਮਤਲਬ ਕਿਸੇ ਨੂੰ ਦੇਣੀ ਹੈ ਐਜ਼ ਏ ਗਿਫਟ, ਤੋਹਫੇ ਦੇ ਤੌਰ ਤੇ, ਤਾਂ ਉਹ ਦੇ ਸਕਦਾ ਹੈ। ਤਾਂ ਉਹਦੇ ਥੋੜ੍ਹਾ ਜਿਹਾ ਸਟਾਂਪ ਲੱਗਦਾ, 1000 ਰੁਪਏ ਦਾ ਸਟਾਂਪ ਲੱਗਦਾ ਇਹ ਕਰਾਉਣ ਨੂੰ। ਤਾਂ ਉਹ ਜਦ ਤੋਂ 2008 ਤੋਂ ਇੱਕ ਨੋਟੀਫਿਕੇਸ਼ਨ ਕੀਤਾ, ਉਹ ਵੀ ਮੈਂ ਨਾਲ ਲਾਇਆ ਹੋਇਆ ਇਹਦੇ, ਸੀਐਮ ਸਾਹਿਬ ਨੂੰ ਦੇ ਕੇ ਆਇਆ ਮੈਂ, ਐਮਐਲਏ ਸਾਹਿਬ ਨੂੰ ਦਿੱਤਾ ਹੈ ਪਹਿਲਾਂ ਵੀ, ਤਾਂ ਉਹ ਨਾਲ ਲੱਗਿਆ ਹੋਇਆ, ਉਹਦੇ ਤਹਿਤ ਇਹਨਾਂ ਨੇ ਨੋਟੀਫਿਕੇਸ਼ਨ 2008 ਜਾਰੀ ਕਰਕੇ ਉਹ ਚਾਲੂ ਕਰਤਾ। ਤਾਂ ਹੇਵਾ 17 ਸਾਲ ਤੋਂ ਲਗਾਤਾਰ ਹੋ ਰਿਹਾ ਹੈ। ਇਹਨੇ ਕੀ ਕੀਤਾ, ਕਾਂਗਰਸ ਦੀਆਂ ਸਰਕਾਰਾਂ ਵੀ ਆਈਆਂ ਉਸ ਦੇ ਦੌਰਾਨ, ਉਹਦੇ ਵਿੱਚ ਚੱਲਦਾ ਰਿਹਾ, ਅਕਾਲੀ ਦਲ ਦੀ ਸਰਕਾਰ ਚੱਲਦਾ ਰਿਹਾ। ਤਾਂ ਹੁਣ ਆ ਕੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕਿਸੇ ਤਹਿਸੀਲਦਾਰ ਨੇ ਇਹਦੀ ਸ਼ਿਕਾਇਤ ਕੀਤੀ ਕਿ ਇਹਦਾ ਮਿਸਯੂਜ਼ ਹੁੰਦਾ ਹੈ। ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਹੁੰਦਾ ਨਹੀਂ, ਮਿਸਯੂਜ਼ ਹੁੰਦਾ ਹੋਏਗਾ ਇਹਦਾ। ਜੇ ਕਿਤੇ ਮਿਸਯੂਜ਼ ਹੁੰਦਾ ਉਹਦਾ, ਕੋਈ ਨਜਾਇਜ਼ ਇਸਤੇਮਾਲ ਕਰਦਾ ਹੈ, ਤਾਂ ਉਹਦੇ ਤੇ ਕਾਰਵਾਈ ਕਰੋ। ਤਾਂ ਇਹ ਥੋੜ੍ਹੀ ਹੈ ਜੇ ਆਪਣੇ ਕਿਸੇ ਮਤਲਬ ਉਂਗਲੀ ਦੇ ਕੋਈ ਜ਼ਖਮ ਹੋ ਗਿਆ ਤਾਂ ਆਪਾਂ ਪੂਰਾ ਜਿਸਮ ਕੱਟ ਦਈਏ ਉਹਦਾ, ਉਂਗਲੀ ਕੱਟ ਦੋ।
ਹੂੰ ਹੂੰ
ਤਾਂ ਉਹਦੇ ਜੋ ਕੋਈ ਹੱਲ ਦਾ ਇਹ ਹੈ, ਦੇਖੋ ਤੁਸੀਂ ਉਹਨੂੰ ਬੰਦੇ ਨੂੰ ਸ਼ਨਾਖਤ ਕਰੋ, ਜੇ ਕੋਈ ਬੰਦਾ ਇਹਦਾ ਮਿਸਯੂਜ਼ ਕਰਦਾ ਹੈ ਉਸ ਬੰਦੇ ਤੇ ਕਾਰਵਾਈ ਕਰੋ ਜਾਂ ਉਹਦਾ ਕੋਈ ਹਦਾਇਤਾਂ ਜਾਰੀ ਕੀਤੀਆਂ ਜਾ ਸਕਦੀਆਂ ਨੇ। ਤਾਂ ਇਹ ਹੇਵਾ 2 ਸਾਲ ਪਹਿਲਾਂ ਬੰਦ ਰਿਹਾ ਹੈ। ਉਸ ਤੋਂ ਬਾਅਦ ਡੀ ਸਾਹਿਬ ਨੇ ਇੱਕ ਲੈਟਰ ਜਾਰੀ ਕੀਤਾ, ਲੈਟਰ ਜਾਰੀ ਕਰਕੇ 2023 ਚ ਫਿਰ ਚਾਲੂ ਕਰਤਾ ਵੀ ਲੋਕਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ। ਵੀ ਦੇਖੋ, ਸਰਕਾਰ ਵੱਲੋਂ ਬੰਦ ਕਰਨ ਦੇ ਕੋਈ ਹੁਕਮ ਨਹੀਂ ਹੈਗੇ, ਇਹ ਕਲੀਅਰ ਕਰਦਾ ਮੈਂ ਤੁਹਾਨੂੰ।
ਅੱਛਾ ਜੀ।
ਸਰਕਾਰ ਵੱਲੋਂ ਬਿਲਕੁਲ ਵੀ ਕੋਈ ਹੁਕਮ ਨਹੀਂ ਹੈ ਜਾਰੀ ਕਰਨ ਦਾ। ਦੇਖੋ, ਇਹਨੂੰ ਚਾਲੂ ਕਰਨ ਦੇ ਹੁਕਮ ਹੈਗੇ ਨੇ ਸਾਡੇ ਕੋਲੇ, 2008 ਦਾ ਨੋਟੀਫਿਕੇਸ਼ਨ ਹੈ, ਤਾਂ ਬੰਦ ਕਰਨ ਦਾ ਕੋਈ ਹੁਕਮ ਨਹੀਂ। 2 ਸਾਲ ਤੋਂ ਬੰਦ ਰੱਖਿਆ ਇਹਨਾਂ ਨੇ। ਫਿਰ ਡੀ ਸਾਹਿਬ ਨੇ ਇੱਕ ਆਰਡਰ ਜਾਰੀ ਕੀਤਾ ਕਿ ਦੇਖੋ ਲੋਕ ਪਰੇਸ਼ਾਨ ਹੋ ਰਹੇ ਨੇ, ਇਹਨੂੰ ਚਾਲੂ ਕਰ ਦਿਓ ਦੁਬਾਰਾ ਤੋਂ, ਲੈਟਰ ਵਾਪਸ ਲੈ ਲਿਆ। ਫਿਰ ਹੁਣ ਕੀ ਹੋਇਆ 2024 ਦੇ ਵਿੱਚ ਜਾ ਕੇ ਫਿਰ ਇਸੇ ਤਰ੍ਹਾਂ ਕੋਈ ਤਹਿਸੀਲਦਾਰ ਨੇ ਕੋਈ ਇਹਦੀ ਸ਼ਿਕਾਇਤ ਕੀਤੀ ਜਾਂ ਪਟਵਾਰੀਆਂ ਨਾਲ ਕੋਈ ਟੈਨਸ਼ਨ ਹੋ ਗਈ ਆਪਸ ਦੇ ਵਿੱਚ, ਤਾਂ ਹੁਣ ਇਹਨਾਂ ਨੇ ਫਿਰ ਬੰਦ ਕਰਤਾ। ਯਾਨੀ ਤਕਰੀਬਨ ਇਹ 7ਵੇਂ 8ਵੇਂ ਮਹੀਨੇ ਤੋਂ ਬੰਦ ਨੇ 24 ਦੇ, ਫਿਰ ਬੰਦ ਪਏ ਨੇ ਉਸ ਤੋਂ ਹੀ। ਦੇਖੋ 6 ਮਹੀਨੇ 7 ਮਹੀਨੇ ਹੋ ਗਏ ਇਹਨੂੰ।
ਜਮੀਰ ਸਾਹਿਬ, ਮੈਂ ਤੁਹਾਨੂੰ ਵਿੱਚ ਟੋਕੂੰਗਾ। ਤੁਸੀਂ ਕਿਹਾ ਕਿ ਬਾਦਲ ਸਾਹਿਬ ਨੇ ਇਹ ਮਤਲਬ ਸ਼ੁਰੂ ਕਰਤਾ, ਮੁਸਲਮਾਨਾਂ ਨੂੰ ਸਹੂਲਤ ਦੇ ਦਿੱਤੀ। ਇਹਦਾ ਮਤਲਬ ਕਹੂੰਗਾ, ਆਲਦੋ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹੋ, ਇਹਦਾ ਮਤਲਬ ਵੀ ਤੁਹਾਡੀ ਪਾਰਟੀ ਨਾਲੋਂ ਤਾਂ ਵਧੀਆ ਤੇ ਫਿਰ ਅਕਾਲੀ ਦਲ ਦਾ ਮੁਸਲਮਾਨਾਂ ਵਾਸਤੇ। ਮੰਨਦੇ ਹੋ ਇਸ ਗੱਲ ਨੂੰ?
ਦੇਖੋ ਜੀ, ਇਹ ਤਾਂ ਮੈਂ ਹੁਣ ਸਾਨੂੰ ਮੰਨਣਾ ਪਊਗਾ ਕਿ ਦੇਖੋ ਜਿਹੜੀ ਪਾਰਟੀ ਨੇ ਮਤਲਬ ਸਾਰੇ ਪੱਖਾਂ ਦਾ ਸੋਚਦੀ ਹੈ, ਸਾਰੇ ਤਬਕਿਆਂ ਦਾ ਸੋਚਦੀ ਹੈ, ਇੱਕ ਸਹੂਲਤ ਪਾਰਟੀ ਨੇ ਸਾਨੂੰ ਦਿੱਤੀ ਅਕਾਲੀ ਦਲ ਨੇ, ਕਾਂਗਰਸ ਦੇ ਟਾਈਮ ਚੱਲਦੀ ਰਹੀ, ਹੁਣ ਆਮ ਆਦਮੀ ਪਾਰਟੀ ਨੇ ਬੰਦ ਕਰਤੀ। ਤਾਂ ਇਹਦੀ ਅਸੀਂ ਗੁਹਾਰ ਲਾ ਕੇ ਆਏ ਸੀਐਮ ਸਾਹਿਬ ਕੋਲ ਵੀ ਜਾ ਕੇ, ਐਮਐਲਏ ਨੂੰ ਕਹਿੰਦੇ ਰਹੇ ਅਸੀਂ ਵਾਰ-ਵਾਰ, ਡੀ ਸਾਹਿਬ ਨੂੰ ਮਿਲਦੇ ਰਹੇ, ਤਾਂ ਸਾਨੂੰ ਕੋਈ ਵੀ ਇਹਦਾ ਮਤਲਬ ਉਹਨਾਂ ਨੇ ਰਿਸਪੌਂਸ ਨਹੀਂ ਦਿੱਤਾ ਹੈਗਾ। ਤਾਂ ਸਾਨੂੰ ਮਜਬੂਰੀ ਨੂੰ ਹੁਣ ਸੀਐਮ ਦੇ ਦਰਬਾਰ ਜਾਣਾ ਪਿਆ ਜੀ।
ਕਿਤੇ ਕਿਤੇ ਨਾ ਕਿਤੇ ਤੁਹਾਨੂੰ ਇਹ ਵੀ ਲੱਗਦਾ ਕਿ ਇਹ ਐਂਟੀ ਮੁਸਲਿਮ ਪਾਰਟੀ ਹੈ, ਵੀ ਕਿਤੇ ਮੁਸਲਿਮ ਵਿਰੋਧੀ ਪਾਰਟੀ ਹੋਣ ਕਰਕੇ ਇਹ ਡਿਸੀਜਨ ਲਿਆ ਗਿਆ ਹੈ? ਤੁਸੀਂ ਕਹਿੰਦੇ ਹੋ, ਇੱਕ ਪਾਸੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜੀ ਉਹ ਸਰਕਾਰ ਦਾ ਕੋਈ ਹੁਕਮ ਨਹੀਂ ਹੈ ਬੰਦ ਕਰਨ ਦਾ ਔਰ ਉਸ ਤੋਂ ਬਾਅਦ ਚੱਲਣ ਦਾ ਹੁਕਮ ਹੈਗਾ, ਫਿਰ ਇਹ ਬੰਦ ਹੁੰਦਾ ਕਿਵੇਂ ਹੈ? ਸਰਕਾਰ ਦੇ ਮਤਲਬ ਆਦੇਸ਼ਾਂ ਤੋਂ ਬਗੈਰ ਕੋਈ ਬੰਦਾ ਕਿਵੇਂ ਬੰਦ ਕਰ ਸਕਦਾ ਜੀ ਇਸ ਚੀਜ਼ ਨੂੰ?
ਦੇਖੋ ਜੀ, ਇਹ ਤਾਂ ਹੁਣ ਪਾਰਟੀ ਪੱਧਰ ਦੇ ਜਿਹੜੇ ਲੋਕ ਨੇ ਉਹ ਦੱਸ ਸਕਦੇ ਨੇ ਕਿ ਇਹ ਦੇਖੋ, ਮੈਂ ਤਾਂ ਖਾਸ ਤੌਰ ਤੇ ਮੈਂ ਇਹਦੇ ਆਰਟੀਕਲ ਵੀ ਲਿਖਦਾ ਰਹਿਣਾ ਕਿ ਜਿਹੜੀ ਇਹ ਪਾਰਟੀ ਹੈ ਇਹ ਲਗਭਗ ਮੁਸਲਮਾਨਾਂ ਦੇ ਵਿਰੁੱਧ ਹੈ, ਖਿਲਾਫ ਹੈ ਮੁਸਲਮਾਨਾਂ ਦੇ।
ਤੁਸੀਂ ਮੰਨਦੇ ਹੋ ਇਸ ਗੱਲ ਨੂੰ?
ਹਾਂ, ਬਿਲਕੁਲ ਮੰਨਦਾ ਜੀ ਮੈਂ ਇਸ ਨੂੰ, ਕਿਉਂਕਿ ਸਾਡਾ ਇੱਕ ਦੇਖੋ ਮਲੇਰਕੋਟਲੇ 'ਚ ਜਿਹੜਾ ਵਿਧਾਇਕ ਹੈ ਸਾਡਾ ਐਮਐਲਏ ਹੈ, ਇੱਕ ਹੁੰਦਾ ਇਹ ਪੂਰੇ ਪੰਜਾਬ 'ਚ 117 ਐਮਐਲਏ ਨੇ, ਇੱਕ ਮੁਸਲਿਮ ਹੁੰਦਾ ਹੈ। ਤਾਂ ਉਹ ਇੱਕ ਜਿਹੜਾ ਵਿਧਾਇਕ ਹੈ ਉਹਨੂੰ ਹਰ ਵਾਰ ਮੰਤਰੀ ਬਣਾਇਆ ਜਾਂਦਾ ਹੈ। ਤਾਂ ਜੋ ਇਹ ਆਮ ਆਦਮੀ ਪਾਰਟੀ ਪਹਿਲੀ ਸਰਕਾਰ ਹੈ ਜਿਹਨੇ ਇਹਨੂੰ ਮੰਤਰੀ ਨਹੀਂ ਬਣਾਇਆ ਹੈਗਾ ਸਾਡੇ ਵਿਧਾਇਕ ਨੂੰ।
ਇਹ ਵੀ ਇੱਕ ਸਬੂਤ ਹੈ ਇਸ ਚੀਜ਼ ਦਾ।
ਇਹ ਬਹੁਤ ਬੜਾ ਸਬੂਤ ਹੈ ਜੀ। ਤਾਂ ਫਿਰ ਦੂਸਰਾ ਸਾਡੇ ਮੰਡੀ ਬੋਰਡ ਦਾ ਜਿਹੜਾ ਚੇਅਰਮੈਨ ਹੈ ਉਹ 3 ਸਾਲ ਤੱਕ ਲਾਇਆ ਨਹੀਂ, ਹੁਣ ਲਾਇਆ 3 ਸਾਲ ਬਾਅਦ। ਯਾਨੀ ਬਹੁਤ ਇਸ ਤਰ੍ਹਾਂ ਦੇ ਹੁਣ ਮਾਮਲੇ ਨੇ ਜਿਹੜੇ ਮੁਸਲਿਮ ਦੇ ਵਿਰੁੱਧ ਨੇ। ਇਸ ਪਾਰਟੀ ਨੂੰ ਸੋਚਣਾ ਚਾਹੀਦਾ ਹੈ ਕਿ ਦੇਖੋ ਇਹ ਚਾਹੇ ਬਾਈ ਚਾਂਸ ਹੋ ਰਿਹਾ, ਕੋਈ ਇਨਸੀਡੈਂਟ ਹੈ, ਪਰ ਇਹ ਇਹਦੇ ਖਿਲਾਫ ਹੀ ਜਾਂਦਾ ਪਾਰਟੀ ਦੇ। ਕੱਲ੍ਹ ਨੂੰ ਦੂਸਰੇ ਸਟੇਟਾਂ ਦੇ ਵਿੱਚ ਵੀ ਇਹਨਾਂ ਨੇ ਵੋਟਾਂ ਲੈਣੀਆਂ ਨੇ, ਤਾਂ ਇਹ ਜਿਹੜਾ ਪੱਖ ਹੈ ਇਹ ਰੱਖਿਆ ਜਾਊਗਾ ਮੂਹਰੇ।
ਜੀ, ਔਰ ਇੱਥੇ ਆਮ ਆਦਮੀ ਪਾਰਟੀ ਦੇ ਮਤਲਬ ਬਹੁਤ ਪੁਰਾਣੇ ਵਰਕਰ ਹੈ ਔਰ ਜਮੀਲ ਜੌੜਾ ਜੀ, ਔਰ ਬੜੇ ਇੱਕ ਆਪਾਂ ਕਹੀਏ ਸੁਚੱਜੇ ਔਰ ਬੜੇ ਸੁਲਝੇ ਹੋਏ ਬੰਦੇ ਹੈ। ਔਰ ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਮੈਂ ਜਰਨਲਿਸਟ ਵੀ ਹੈ, ਆਰਟੀਕਲਸ ਵੀ ਲਿਖਦੇ ਹੈ, ਵਕੀਲ ਵੀ ਹੈ, ਸਮਾਜ ਸੇਵੀ ਵੀ ਹੈ। ਅਗਰ ਇਹਨਾਂ ਵਰਗੇ ਬੰਦੇ ਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਹਾਂ ਕਿਤੇ ਨਾ ਕਿਤੇ ਐਂਟੀ ਮੁਸਲਿਮ ਹੋਣ ਦਾ ਸਬੂਤ ਦੇ ਰਹੀ ਹੈ ਆਮ ਆਦਮੀ ਪਾਰਟੀ, ਤਾਂ it can be, ਇਹ ਹੋ ਸਕਦਾ ਹੈ। ਔਰ ਇਸ ਗੱਲ ਦੇ ਬਾਰੇ ਵੀ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਵਿਚਾਰ ਕਰੂਗੀ ਪਬਲਿਕ। ਪਬਲਿਕ ਸਾਰਾ ਕੁਝ ਦੇਖ ਰਹੀ ਹੈ ਔਰ ਪਬਲਿਕ ਨੇ ਵਿਚਾਰ ਕਰਨਾ ਹੈ। ਆਓ ਦੁਬਾਰਾ ਫਿਰ ਉਸੇ ਮੁੱਦੇ ਦੇ ਉੱਪਰ ਅਸੀਂ ਆਉਣੇ ਆ ਸਰ, ਹੇਵੇ ਦੇ ਮੁੱਦੇ ਤੇ ਦੁਬਾਰਾ ਫਿਰ ਆਉਣੇ ਆ ਕਿ ਇਸ ਮੁੱਦੇ ਨੂੰ ਲੈ ਕੇ ਕੀ ਹੁਣ ਤੁਹਾਨੂੰ ਆਸ਼ਵਾਸਨ ਦਿੱਤਾ ਸੀਐਮ ਆਫਿਸ ਨੇ?
ਸਰ ਦੇਖੋ, ਮੈਂ ਪਹਿਲਾਂ ਇੱਕ ਛੋਟੀ ਜਿਹੀ ਇਹਦੀ ਹੋਰ ਇੱਕ ਮਿਸਾਲ ਦੇਣੀ ਹੈ ਇਹ ਕਿ ਹੇਵਾ ਕਿਉਂ ਹੈ।
ਜੀ ਜੀ।
ਦੇਖੋ, ਸਭ ਤੋਂ ਬੜੀ ਗੱਲ ਹੈ ਨਾ, ਲੋਕ ਇਹ ਵੀ ਸਵਾਲ ਕਰਦੇ ਨੇ, ਸਾਨੂੰ ਵੀ ਸਵਾਲ ਕਰਦੇ ਨੇ ਲੋਕ ਵੀ ਤੁਸੀਂ ਹੇਵਾ ਕਿਉਂ ਕਰਵਾਉਂਦੇ ਹੋ, ਰਜਿਸਟਰੀਆਂ ਕਿਉਂ ਨਹੀਂ ਕਰਵਾਉਂਦੇ? ਇਹਨਾਂ ਸਰ ਆਪਣੇ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਹੈ, ਦੋ ਐਕਟ ਬਣੇ ਹੋਏ ਨੇ, ਇੱਕ ਹਿੰਦੂ ਐਕਟ ਹੈ, ਇੱਕ ਮੁਸਲਿਮ ਐਕਟ ਹੈ। ਹਿੰਦੂ ਐਕਟ ਦੇ ਵਿੱਚ ਇਹਨਾਂ ਨੂੰ ਜੋ ਮਤਲਬ ਸਾਡੇ ਹਿੰਦੂ ਭਰਾ ਨੇ, ਉਹਨਾਂ ਨੂੰ ਇੱਕ ਇਹ ਮਿਲੀ ਹੋਈ ਹੈ ਸਹੂਲਤ ਕਿ ਤੁਸੀਂ ਵਸੀਅਤ ਕਰ ਦਿਓ। ਵਸੀਅਤ ਤੁਸੀਂ 1 ਰੁਪਏ ਦੇ ਪਟੀਸ਼ਨ ਪੇਪਰ ਤੇ ਕਰ ਦੋਗੇ, 100 ਕਰੋੜ ਦੀ ਪ੍ਰਾਪਰਟੀ ਨਾਮ ਲਿਖਤਾ A B C D, ਜਿਹਨੂੰ ਵੀ ਦੇਣਾ ਤੁਸੀਂ ਉਹਨਾਂ ਦੇ ਨਾਮ, ਜਦੋਂ ਬੰਦੇ ਦੀ ਡੈਥ ਹੋ ਜਾਂਦੀ ਹੈ, ਆਫਟਰ ਡੈਥ ਉਹ ਆਟੋਮੈਟਿਕ ਮਤਲਬ ਇੰਪਲੀਕੇਟ ਹੋ ਜਾਂਦੀ ਹੈ, ਉਹ ਸਾਰਿਆਂ ਨੂੰ ਨਾਮ ਚੜ ਜਾਂਦੀ ਹੈ ਬਿਨਾਂ ਕਿਸੇ ਪੈਸੇ ਤੋਂ, ਫ੍ਰੀ, ਕੋਈ ਸਟਾਮ ਨਹੀਂ ਲੱਗਦਾ ਉਹਨੂੰ। ਤਾਂ ਮੁਸਲਮਾਨ ਵਸੀਅਤ ਨਹੀਂ ਕਰ ਸਕਦਾ। ਤੇ ਹਿੰਦੂਆਂ ਨੇ ਮਤਲਬ ਮੁਸਲਿਮ ਨੇ ਮੁਸਲਿਮ ਨੂੰ ਹਿਬਾਨਾਮਾ ਦਿੱਤਾ ਹੋਇਆ ਹੈ, ਤਾਂ ਹਿਬਾਨਾਮਾ ਤੁਸੀਂ ਆਪਣੀ ਗਿਫਟ ਦੇ ਸਕਦੇ ਹੋ ਕਿਸੇ ਨੂੰ ਜਿਹਨੂੰ ਦੇਣਾ ਚਾਹੁੰਦੇ ਹੋ। ਤਾਂ ਜਦ ਮੁਸਲਮਾਨਾਂ ਜੀ ਉਹ ਕੋਈ ਦੇਖੋ ਸਹੂਲਤ ਮਿਲੀ ਹੋਈ ਹੈ, ਉਸ ਨੂੰ ਬਾਰ-ਬਾਰ ਇੰਟਰਪਟ ਕੀਤਾ ਜਾ ਰਿਹਾ ਹੈ, ਬੰਦ ਕੀਤਾ ਜਾ ਰਿਹਾ ਹੈ, ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਦੇਖੋ ਹਿੰਦੂ ਐਕਟ ਦੇ ਵਿੱਚ ਇਹਨੂੰ ਦਿੱਤਾ ਹੋਇਆ ਕੁਝ ਇਹਨਾਂ ਦੀ ਵਿਰਾਸਤ ਵਸੀਅਤ ਦੀ ਉਹ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਉਹਦੇ ਤੇ, ਠੀਕ ਹੈ, ਪਰ ਜਿਵੇਂ ਸੰਵਿਧਾਨ ਦੇ ਵਿੱਚ ਹੈ ਅਸੀਂ ਮੰਨਦੇ ਹਾਂ ਉਹਨੂੰ, ਪੂਰੀ ਸਾਡੀ ਸ਼ਰਧਾ ਹੈ ਇਹਦੇ 'ਚ। ਪਰ ਜੋ ਸਾਨੂੰ ਕੋਈ ਸਹੂਲਤ ਦਿੱਤੀ ਹੋਈ ਹੈ ਉਹਦੇ ਤੇ ਕਿੰਤੂ ਪਰੰਤੂ ਬਹੁਤ ਹੁੰਦਾ ਹੈ, ਸਾਨੂੰ ਇਸ ਚੀਜ਼ ਦਾ ਬਹੁਤ ਇਤਰਾਜ਼ ਹੈ।
ਜੀ ਸਰ, ਹੁਣ ਸੀਐਮ ਆਫਿਸ ਜਦੋਂ ਤੁਸੀਂ ਗਏ ਤੇ ਉੱਥੇ ਤੁਹਾਨੂੰ ਕੀ ਆਸ਼ਵਾਸਨ ਮਿਲਿਆ? ਕੀ ਲੱਗਦਾ ਹੈ ਕਿ ਤੁਸੀਂ ਇਹ ਦੁਬਾਰਾ ਚਾਲੂ ਕਰਵਾ ਪਾਓਗੇ? ਔਰ ਇੱਕ ਪਬਲਿਕ ਦਾ ਕਿੰਨਾ ਕੁ ਸਾਥ ਮਿਲ ਰਿਹਾ ਤੁਹਾਨੂੰ? ਇਹ ਮੇਰਾ ਦੂਸਰਾ ਕੁਐਸਚਨ ਹੈ ਜੀ।
ਦੇਖੋ, ਪਬਲਿਕ ਸਾਡੀ ਜੀ ਬਿਲਕੁਲ ਸੁੱਤੀ ਪਈ ਹੈ। ਸਾਡਾ ਉੱਥੇ 700 600 ਹੇਵਾ ਮਤਲਬ ਨਾਮਨਜ਼ੂਰ ਕਰਤਾ ਤਹਿਸੀਲਦਾਰ ਨੇ। ਕੋਈ ਸਿੰਗਲ ਬੰਦਾ ਵੀ ਜਾ ਕੇ ਤਹਿਸੀਲਦਾਰ ਨੂੰ ਇਹ ਨਹੀਂ ਸਵਾਲ ਕਰ ਸਕਦਾ ਕਿ ਮੇਰਾ ਹੇਵਾ ਕਿਉਂ ਨਾਮਨਜ਼ੂਰ ਹੋਇਆ ਮੇਰੇ ਤੋਂ ਬਿਨਾਂ।
ਜੀ।
ਮੈਂ ਆਪਣੇ ਮੇਰਾ ਜੋ ਹੇਵਾ ਦਾ ਮੈਂ ਪੁੱਛਿਆ ਵੀ ਮੇਰਾ ਹੇਵਾ ਕਿਉਂ ਨਾਮਨਜ਼ੂਰ ਕੀਤਾ ਹੈ, ਤਾਂ ਉਹਨਾਂ ਨੇ ਉਹ ਦੱਸਿਆ, ਕਹਿੰਦਾ ਵੀ ਤੁਸੀਂ ਅਸਲੀ ਦਸਤਾਵੇਜ਼ ਪੇਸ਼ ਨਹੀਂ ਕੀਤੇ, ਡਾਕੂਮੈਂਟ। ਮੈਂ ਕਿਹਾ ਮੈਂ ਤਾਂ ਮੰਗਵਾਈ ਨਹੀਂ ਤੁਸੀਂ। ਦੇਖੋ ਜੀ, ਤੁਸੀਂ ਮੇਰੇ ਤੋਂ ਮੰਗਵਾਓਗੇ ਦਸਤਾਵੇਜ਼, ਮੈਂ ਫੇਰ ਹੀ ਲੈ ਕੇ ਆਵਾਂਗਾ। ਮੈਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤਾ ਉਹਨਾਂ ਨੇ, ਕੋਈ ਕੁਛ ਨਹੀਂ, ਨਾਮਨਜ਼ੂਰ ਕਰਤਾ। ਯਾਨੀ ਜਨਤਾ ਜਿਹੜੀ ਸਾਡੀ ਸੁੱਤੀ ਪਈ ਹੈ, ਕੁਛ ਅਨਪੜ੍ਹਤਾ ਵੀ ਹੈ ਸਾਡੇ ਲੋਕਾਂ ਦੀ, ਜਹਾਲਤ ਹੈ ਇਹ, ਸਾਨੂੰ ਪੁੱਛਣਾ ਚਾਹੀਦਾ ਜਾ ਕੇ ਸਵਾਲ ਇਹ। ਦੂਸਰਾ, ਸੀਐਮ ਆਫਿਸ ਦੇ ਵਿੱਚੋਂ ਸਾਨੂੰ ਜੋ ਇਹ ਅਸੀਂ ਦਿੱਤਾ ਹੈ ਮੰਗ ਪੱਤਰ, ਸਾਨੂੰ ਇਹਦਾ ਪੂਰਾ ਭਰੋਸਾ ਦਿੱਤਾ ਜੀ ਉਹਨਾਂ ਨੇ। ਜਿਹੜੇ ਵੱਡੇ ਆਗੂ ਨੇ ਉਹ ਮਿਲੇ ਨੇ, ਸੀਐਮ ਸਾਹਿਬ ਨਾਲ ਮੁਲਾਕਾਤ ਨਹੀਂ ਹੋ ਸਕੀ, ਔਰ ਉਹਨਾਂ ਨੇ ਕਿਹਾ, ਕਹਿੰਦੇ ਅਸੀਂ ਤੁਹਾਨੂੰ 2-4 ਦਿਨਾਂ ਵਿੱਚ ਟਾਈਮ ਲੈ ਕੇ ਦਿੰਦੇ ਹਾਂ, ਮੁਲਾਕਾਤ ਕਰਾਵਾਂਗੇ, ਤਾਂ ਇਹ 100% ਇਨਸ਼ਾਅੱਲਾ ਚਾਲੂ ਹੋਊਗਾ ਇਹ।
ਹੇਵਾ ਸਰ ਚਾਲੂ ਹੋਣ ਦੇ ਨਾਲ ਆਮ ਗੱਲ ਕਰੀਏ ਆਪਾਂ ਕਿ middle class, lower middle class Muslim families ਨੂੰ ਜਾਂ ਜਿਨ੍ਹਾਂ ਨੇ ਪ੍ਰਾਪਰਟੀਆਂ ਆਪਣੀਆਂ ਟ੍ਰਾਂਸਫਰ ਕਰਨੀਆਂ ਜਾਂ ਹੇਵਾ ਕਰਨਾ ਹੈ, ਕਿੰਨੀ ਕੁ ਸਹੂਲਤ ਮਿਲਣ ਦੀ ਆਸ ਹੈ ਤੁਹਾਨੂੰ?
ਦੇਖੋ ਜੀ, ਬਹੁਤ ਸਾਨੂੰ ਲੋਕਾਂ ਦੀ ਜੋ ਪਰੇਸ਼ਾਨੀਆਂ ਤੋਂ ਅਸੀਂ ਬਚ ਜਾਂਗੇ ਜੀ ਇਹਦੇ ਚੋਂ। ਜਿਹੜਾ ਹੁਣ ਬੰਦਾ ਕੋਈ 2 ਵਿਸਵੇ ਦਾ ਪਲਾਟ ਲੈਂਦਾ ਜੀ, 2 ਵਿਸਵੇ ਦਾ ਪਲਾਟ ਲਿਆ ਛੋਟਾ ਮੋਟਾ ਕਿਸ ਤੋਂ, ਤਾਂ ਉਹਦੇ 'ਚ ਸਾਨੂੰ ਮਤਲਬ ਧੱਕੇ ਖਾਣੇ ਪੈਂਦੇ ਨੇ ਅਦਾਲਤਾਂ ਦੇ ਤੇ ਕੋਰਟਾਂ 'ਚ ਧੱਕੇ ਖਾ ਕੇ ਜਾ ਕੇ ਰਜਿਸਟਰੀਆਂ ਹੋ ਨਹੀਂ ਰਹੀਆਂ। ਕੋਈ ਐਨਓਸੀ ਦਾ ਮਸਲਾ ਕੋਈ ਤੇ ਇਹਦੇ ਵਿੱਚ ਕਿਸੇ ਕੋਈ ਵੀ ਪ੍ਰੋਬਲਮ ਨਹੀਂ ਹੈ ਇਦਾਂ ਦੀ। ਸਾਨੂੰ ਬਹੁਤ ਵੱਡੀ ਸਹੂਲਤ ਹੈ ਇਹ ਦਿੱਤੀ ਹੋਈ ਸਰਕਾਰ ਨੇ। ਅਸੀਂ ਦੇਖੋ ਪਹਿਲੀਆਂ ਸਰਕਾਰਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਇਹਨਾਂ ਨੂੰ ਅਸੀਂ ਲਾਹਨਤ ਵੀ ਪਾਉਂਦੇ ਹਾਂ ਕਿ ਦੇਖੋ ਇਹਨਾਂ ਨੇ ਬਹੁਤ ਘਟੀਆ ਕੰਮ ਕੀਤਾ ਹੈ ਵੀ 3 ਸਾਲ ਦੇ ਪੀਰੀਅਡ ਦੇ ਵਿੱਚ ਇਹ ਸਿਰਫ 3 ਮਹੀਨੇ ਚੱਲਿਆ, 2.75 ਸਾਲ ਬੰਦ ਰਿਹਾ ਹੈ ਇਹ।
ਸਰ, ਇਹਦਾ ਜੋ ਇੱਕ ਗਿਫਟ ਹੁੰਦੀ ਹੈ, ਇੱਕ ਰਿਟਰਨ ਗਿਫਟ ਹੁੰਦੀ ਹੈ। ਗਿਫਟ ਸਰਕਾਰਾਂ ਨੇ ਦੇ ਦਿੱਤਾ ਔਰ ਇਹਦੀ ਰਿਟਰਨ ਗਿਫਟ 2027 ਦੇ ਵਿੱਚ ਕੀ ਲੱਗਦਾ ਵੀ ਕੀ ਮਿਲਣ ਦੀ ਉਮੀਦ ਹੈ ਆਮ ਆਦਮੀ ਪਾਰਟੀ ਨੂੰ?
ਦੇਖੋ ਜੀ, ਆਮ ਆਦਮੀ ਪਾਰਟੀ ਦੇ ਜੋ ਗ੍ਰਾਫ ਹੈ ਬਹੁਤ ਨੀਚੇ ਨੀਚੇ ਜਾ ਰਿਹਾ ਉਹ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ ਸਭ ਮਤਲਬ ਲਫਾਜੀ ਸਾਬਤ ਹੋ ਰਹੀਆਂ ਨੇ ਕਿ ਇਹ ਸਿਰਫ ਗੱਲਾਂ ਦੇ ਵਿੱਚ ਇਹ ਦੱਸ ਰਹੇ ਨੇ ਕਿ ਅਸੀਂ ਆਹ ਕਰ ਰਹੇ ਹਾਂ, ਸਿੱਖਿਆ ਕ੍ਰਾਂਤੀ ਹੈ, ਹੁਣ ਪੁਰਾਣੀਆਂ ਦੀਵਾਰਾਂ ਤੇ ਇੱਕ ਬੋਰਡ ਲਾ ਕੇ ਤੁਸੀਂ ਉਹਦਾ ਉਦਘਾਟਨ ਕਰ ਰਹੇ ਹੋ। ਕੁਛ ਨਹੀਂ ਹੈ ਇਹਦੇ ਪੱਲੇ ਜੀ ਸਰਕਾਰ ਦੇ, ਸਰਕਾਰ ਬਿਲਕੁਲ ਡਾਵਾਂਡੋਲ ਹੈ ਇਸ ਮਾਮਲੇ 'ਚ।
ਔਰ ਇਸ ਮਤਲਬ ਜਿਹੜੀ ਟਾਕ ਹੋਈ ਹੈ, ਆਪਣੀ ਗੱਲਬਾਤ ਹੋਈ ਹੈ, ਔਰ ਸਾਡੇ ਚੈਨਲ ਦੇ ਮਾਧਿਅਮ ਨਾਲ ਸਰਕਾਰ ਨੂੰ ਤੇ ਖਾਸ ਤੌਰ ਤੇ ਉਰੇ ਦੇ ਐਮਐਲਏ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਸਾਡੀ ਅਪੀਲ ਹੈ ਜੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਦੇਖੋ ਜਲਦੀ ਤੋਂ ਜਲਦੀ ਇਸ ਵਿਸ਼ੇ ਤੇ ਉਹਨਾਂ ਨੂੰ ਸੰਜੀਦਗੀ ਨਾਲ ਦੇਖਣਾ ਚਾਹੀਦਾ ਇਹਨੂੰ, ਔਰ ਹਿਬਾਨਾਮਾ ਚਾਲੂ ਕਰਵਾਓ। ਬਾਕੀ ਵੀ ਜੋ ਦੇਖੋ ਸਾਡੇ ਮਾਮਲੇ ਨੇ ਇੱਥੇ ਸਾਡੇ ਸ਼ਹਿਰ ਦੇ ਮੁਸਲਮਾਨਾਂ ਦੇ, ਐਮਐਲਏ ਨੂੰ ਵੀ ਸਾਡੀ ਦੇਖੋ ਅਪੀਲ ਹੈ ਕਿ ਜੋ ਕੰਮ ਹੋਣ ਵਾਲੇ ਨੇ, ਟਾਈਮ ਬਹੁਤ ਘੱਟ ਹੈ ਤੁਹਾਡੇ ਕੋਲੇ, ਤੁਸੀਂ ਇਹਨੂੰ ਕੰਮਾਂ ਨੂੰ ਕਰਵਾਓ ਇੱਥੇ ਦੇ। ਇਹ ਗੱਲਾਂ ਨਾਲ ਨਹੀਂ ਚੱਲਣਾ ਹੈਗਾ ਕਿ ਦੇਖੋ ਤੁਸੀਂ ਲੋਕਾਂ ਨੂੰ ਉਹ ਕਰ ਲਿਆ, ਮਿਲੇ ਲੋਕਾਂ ਨੂੰ ਵੀ ਹਾਂ ਜੀ ਮੈਂ ਬੈਠਦੇ ਹਾਂ, ਅਸੀਂ ਲੋਕ ਆਉਂਦੇ ਨੇ, ਅਸੀਂ ਚਾਹ ਪੁੱਛਦੇ ਹਾਂ ਉਹਨਾਂ ਨੂੰ। ਦੇਖੋ, ਚਾਹ ਨਾਲ ਹੀ ਕੰਮ ਚੱਲਣ ਵਾਲਾ ਹੈਗਾ, ਟਾਈਮ ਬਹੁਤ ਘੱਟ ਹੈ, ਹੁਣ ਸਿਰਫ ਇਹਨਾਂ ਕੋਲ 1 ਸਾਲ ਹੈ, ਉਸ ਤੋਂ ਬਾਅਦ ਤਾਂ ਘਰ ਵਾਪਸੀ ਸ਼ੁਰੂ ਹੋ ਜਾਣੀ ਹੈ। ਸਭ ਲੋਕਾਂ ਨੇ ਜਿਹੜੇ ਪਾਰਟੀਆਂ ਦੇ ਐਮਸੀ ਆਏ ਹੋਏ ਨੇ, ਜਿਹੜੇ ਵਲੰਟੀਅਰ ਆਏ ਹੋਏ ਨੇ, ਸਭ ਆਪਣੀਆਂ ਆਪਣੀਆਂ ਪਾਰਟੀਆਂ ਚਲੇ ਜਾਣਗੇ।
ਇਹ ਪੋਸੀਬਲ ਹੈ ਜੀ?
ਬਿਲਕੁਲ ਪੋਸੀਬਲ ਹੈ ਜੀ, ਇਹ ਤਿਆਰੀ ਕਰੀ ਬੈਠੇ ਨੇ ਉਹ।
ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਵੀ ਮੁੱਠੀਆਂ 'ਚ ਥੁੱਕੀ ਬੈਠੇ ਨੇ ਲੋਕ ਵੀ ਇਹਨਾਂ ਨੂੰ ਮਤਲਬ ਘੇਰਨ ਵਾਸਤੇ 2027 'ਚ।
ਜੀ, ਬਹੁਤ ਬਹੁਤ ਸ਼ੁਕਰੀਆ ਜਮੀਲ ਸਾਹਿਬ, ਤੁਹਾਨੇ ਗੱਲ ਕੀਤੀ ਸਾਡੇ ਨਾਲ ਔਰ ਇਸ ਮਾਮਲੇ ਦੇ ਵਿੱਚ ਜਾਣਕਾਰੀ ਦਿੱਤੀ। ਬੜਾ ਇੱਕ ਸਿੰਸੀਅਰ ਮਤਲਬ ਡਿਸੀਜਨ ਜਿਹੜਾ ਲੈਣਾ ਚਾਹੀਦਾ ਹੈ, ਸਰਕਾਰ ਨੂੰ ਵੀ ਸੰਜੀਦਗੀ ਦੇ ਨਾਲ ਸੋਚਣਾ ਚਾਹੀਦਾ ਹੈ। ਔਰ ਜਮੀਲ ਸਾਹਿਬ ਨੇ ਬੜੀ ਬੇਬਾਕੀ ਦੇ ਨਾਲ ਜੋ ਗੱਲ ਕੀਤੀ ਹੈ, ਇਹ ਮੁਸਲਮਾਨਾਂ ਦਾ ਇੱਕ ਉਹ ਮੁੱਦਾ ਹੈ ਜਿਸ ਮੁੱਦੇ ਨੂੰ ਮੁਸਲਮਾਨਾਂ ਦੇ ਬੜੇ ਬੜੇ ਲੀਡਰ ਚੱਕਣ ਤੋਂ ਕਾਸਰ ਨੇ, ਜਿਹੜੇ ਚੱਕ ਨਹੀਂ ਸਕੇ। ਆਪਾਂ ਗੱਲ ਕਰੀਏ ਕਿ ਹਰ ਬੰਦਾ ਕਹਿੰਦਾ ਮੈਂ ਕੌਮ ਦੀ, ਮੁਸਲਮਾਨਾਂ ਦੀ ਫਲਾਹੋ ਬਹਿਬੂਦੀ ਦੇ ਬਾਰੇ ਸੋਚਦਾ। ਅੱਜ ਮੇਰਾ ਇਸ ਇੰਟਰਵਿਊ ਦੇ ਮਾਧਿਅਮ ਦੇ ਵਿੱਚ ਅਖੀਰ ਦੇ ਵਿੱਚ ਮੇਰਾ ਉਹਨਾਂ ਸਾਰੇ ਆਗੂਆਂ ਤੋਂ ਇੱਕ ਕੁਐਸਚਨ ਹੈ, ਕੀ ਤੁਹਾਨੂੰ ਇਸ ਮੁੱਦੇ ਦੇ ਬਾਰੇ ਪਤਾ ਨਹੀਂ? ਸਿਰਫ ਔਰ ਸਿਰਫ ਇੱਕ ਜਮੀਲ ਜੌੜਾ, ਐਡਵੋਕੇਟ ਜਮੀਲ ਜੌੜਾ ਹੀ ਐਸੇ ਨੇ ਵੀ ਜਿਨ੍ਹਾਂ ਨੂੰ ਇਸ ਮੁੱਦੇ ਦਾ ਪਤਾ ਹੈ। ਅਗਰ ਤੁਹਾਨੂੰ ਪਤਾ ਹੈ ਤਾਂ ਤੁਸੀਂ ਕਿੱਥੇ ਹੋ? ਜੇ ਤੁਸੀਂ ਸਟੈਪ ਲਿੱਤੇ ਨੇ ਤਾਂ ਤੁਸੀਂ ਸਟੈਪ ਲੈ ਕੇ ਉਹ ਪਬਲਿਕ ਦੇ ਸਾਹਮਣੇ ਕਿਉਂ ਨਹੀਂ ਲੈ ਕੇ ਆ ਰਹੇ? ਹੋ ਸਕਦਾ ਹੈ ਕਿ ਇਸ ਵੀਡੀਓ ਦੇ ਮਤਲਬ ਕਮੈਂਟ ਬਾਕਸ ਵਿੱਚ ਬਹੁਤ ਸਾਰੇ ਕਮੈਂਟ ਆਉਣਗੇ, ਸਾਨੇ ਜੀ ਉਹ ਵੌਇਸ ਰੇਜ਼ ਕੀਤੀ, ਸਾਨੇ ਇਹ ਕੀਤਾ। ਮੈਂ ਕਹਿੰਦਾ ਕੀਤਾ ਹੋਊਗਾ, ਤੁਸੀਂ ਬਿਲਕੁਲ ਕੀਤਾ ਹੋਊਗਾ, ਬਹੁਤ ਸਾਰੇ ਬੰਦੇ ਨੇ ਕੀਤਾ ਹੋਊਗਾ, ਲੇਕਿਨ ਪਬਲਿਕ ਨੂੰ ਦੱਸੋ ਵੀ, ਪਬਲਿਕ ਨੂੰ ਅਵੇਅਰ ਵੀ ਕਰੋ। ਔਰ ਅਗਰ ਸਰਕਾਰ ਦੇ ਬਗੈਰ ਡਿਸੀਜਨ ਤੋਂ, ਬਗੈਰ ਆਦੇਸ਼ਾਂ ਤੋਂ ਇਹ ਹਿਬਾ ਬੰਦ ਹੋ ਰਿਹਾ ਹੈ ਤਾਂ ਇਹਨੂੰ ਚਾਲੂ ਕੌਣ ਕਰਵਾਊਗਾ? ਇਹਦੀ ਰਿਸਪੌਂਸਿਬਿਲਟੀ ਇੱਥੇ ਦੇ ਐਮਐਲਏ ਦੀ ਬਣਦੀ ਹੈ ਔਰ ਮਲੇਰਕੋਟਲਾ ਸ਼ਹਿਰ ਦੇ ਹਰੇਕ ਨਾਗਰਿਕ ਦੀ ਵੀ ਬਣਦੀ ਹੈ ਕਿ ਅਸੀਂ ਇਸ ਮੁੱਦੇ ਦੇ ਬਾਰੇ ਸੋਚੀਏ। ਜਮੀਲ ਸਾਹਿਬ ਨੇ ਜੋ ਮਤਲਬ ਕੰਮ ਕੀਤਾ ਹੈ, ਕੰਮ ਕਰ ਰਹੇ ਨੇ, ਮੈਂ ਇਹਨਾਂ ਨੂੰ ਐਪਰੀਸ਼ੀਏਟ ਵੀ ਕਰਦਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਇਹਨੂੰ ਖੁਲਵਾਉਣ ਦੇ ਵਿੱਚ ਕਾਮਯਾਬ ਵੀ ਹੋਣਗੇ। ਜਮੀਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਵਾਸਤੇ ਜੀ।
ਸ਼ੁਕਰੀਆ ਜਨਾਬ ਬਹੁਤ ਬਹੁਤ ਤੁਹਾਡਾ ਵੀ, ਤੁਸੀਂ ਸਾਡੀ ਆਵਾਜ਼ ਚੱਕਦੇ ਹੋ। ਦੇਖੋ, ਜਦੋਂ ਵੀ ਅਸੀਂ ਬੇਨਤੀ ਕਰਦੇ ਹਾਂ ਕੋਈ ਵੀ ਸਰਕਾਰ ਦੇ ਨਾਲ ਅਸੀਂ ਕੋਈ ਵੀ ਮਤਲਬ ਕਰਦੇ ਹਾਂ ਰਾਬਤਾ, ਤਾਂ ਤੁਸੀਂ ਸਾਡੀ ਆਵਾਜ਼ ਸਰਕਾਰ ਤੱਕ ਵੀ ਪਹੁੰਚਾਉਂਦੇ ਹੋ, ਜਨਤਾ ਤੱਕ ਵੀ। ਧੰਨਵਾਦ।
Thank you sir, thank you very much.